ਸਦੀਪ ਪੁਲਿਸ ਪਾਰਟੀ ਜਿਹਦੇ ਨਿਗਰਾਨੀ ਗੁਰਪ੍ਰੀਤ ਸਿੰਘ ਸਬ ਇੰਸਪੈਕਟਰ ਉਹ ਲਾਸ਼ਬਾ ਪੜੇ ਪਰਸਨ ਦੇ ਸੰਬੰਧ ਵਿੱਚ ਏਰੀਆ ਵਿੱਚ ਘੁਮਰੀ ਸੀ ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ ਜਿਹਨੂੰ ਸ਼ੱਕ ਦੇ ਬਨਾਤੇ ਰੋਕਿਆ ਉਹਨੇ ਆਪਣਾ ਨਾਮ ਅਮਨ ਅਮਨ ਦਸਿਆ ਜੋ ਕਿ ਚੇਹਰ ਗੁਰੂਪੁਰਾ ਰਹਿਣੇ ਵਾਲਾ ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਦੀ ਰੋਡ ਨਮਰਾਮ ਜੋ ਅਸੀਂ ਮੁਕਦਮਾ ਦਰਜ ਕਰਕੇ ਜਿਹੜੀ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਇਹ ਅਮਨ ਉਹ ਹੀ ਵਿਅਕਤੀ ਹੈ ਜਿਸ ਨੇ ਕੁਝ ਇੱਕ ਤਵੰਨਨ ਪਹਿਲਾਂ ਬਚਰਾਮਾ ਵਿੱਚ ਇੱਕ ਬਿਖਤੀ ਦੀ ਗੋਲੀਆਂ ਚਲਾ ਕੇ ਇਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ ਐਸ ਐਚਓ ਵਿਕਰਮ ਅਤੇ ਦੀ ਪਾਰਟੀ ਕਾਫੀ ਮਸਤੈਬ ਸੀ ਇਹਨੂੰ ਫੜਨ ਲਈ ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਵੀ ਸਾਨੂੰ ਥੋੜੀ ਜਿਹੀ ਇਨਫਰਮੇਸ਼ਨ ਸੀ ਕਿ ਇਹ ਹਿੰਦੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਡਿੱਕੇ ਆ ਗਿਆ ਇਹਦਾ ਅਸੀਂ ਰਿਮਾਂਡ ਲਿਆ ਹੁਣ ਇਹਦੀ ਕੋਸ਼ਿਸ਼ ਕਰ ਰਹੇ ਆ ਕਿ ਇਹ ਜਿਹੜਾ ਥਿਰੋ ਨੇ ਇਹ ਕਿਥੋਂ ਲੈ ਕੇ ਆਇਆ ਅਤੇ ਅੱਗੇ ਨੇ ਕਿੱਥੇ ਸਪਲਾਈ ਕੀਤੀ ਕਰਨੀ ਅਤੇ ਖਿਨਾਰੀ ਅਸੀਂ ਜਿਹੜਾ 7307 ਦੇ ਚਲ ਰਹੇ ਸੀ ਪਰ ਤੜਿਆ ਇਹਨੇ ਇੱਕ ਆਪਣੇ ਨਾਟਕਾ ਵਿੱਚ ਇੱਕ ਵਿਅਕਤੀ ਨੂੰ ਪੂਰੀਆਂ ਮਾਰਵਾ ਰਹੀ ਸੀ ਜੋ ਕਿ ਚੱਲ ਰਹੀ ਸੀ ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ ਜਿਹਦੇ ਵਿੱਚ ਇੱਕ ਸੋਨੂ ਨਾਮ ਦਾ ਵਿਅਕਤੀ ਜੋ ਦਿੱਲੀ ਦੀ ਰੋਹਕਾ ਰਹਿਣ ਵਾਲਾ ਉਹ ਜੇਲ੍ਹ ਦੇ ਵਿੱਚ ਅੰਦਰ ਸੀ ਉਹਦੇ ਜਦੋਂ ਇਹ ਪਹਿਲਾਂ ਇੱਕ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਮ ਦਾ ਵਿਅਕਤੀ ਵੀ ਅਸੀਂ ਗ੍ਰਿਫਤਾਰ ਕੀਤਾ ਉਹ ਪਹਿਲਾਂ ਜਦੋਂ ਜੇਲ੍ਹ ਗਿਆ ਤਾਂ ਫਿਰ ਉਹ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਦਾ ਆਪਣਾ ਜਿਹੜਾ ਮਚਰਾਵਾ ਵਾਲਾ ਵਿਅਕਤੀ ਆ ਉਹਨੂੰ ਗੋਲੀਆਂ ਮਾਰ ਲਈ ਉਸਕਾ ਜੋ ਇਹਦੇ ਵਿੱਚ ਆਪਣਾ ਇਹ ਪਠਾਨ ਇੱਕ ਰਾਜਵੀਰ ਤੇ ਇੱਕ ਚੋਬਰ ਨਾਲ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਚੱਕੀ ਕੀਤਾ ਸੀ ਹੁਣ ਚੋਬਰ ਜਿਹੜਾ ਉਹ ਸੀ ਗ੍ਰਿਫਤਾਰ ਕਰਨਾ ਉਹ ਸਾਡੀ ਗ੍ਰਿਫਤਾਰ ਗ੍ਰਿਫਤਾਰ ਤੋਂ ਬਾਹਰ ਆ ਸੀ ਉਹਦੇ ਮੱਧ ਲੱਗੇ ਸਾਰੇ ਇਹਨੂੰ ਗੋਲੀ ਤੋਂ ਨਾਮ ਬੋਲ ਗਏ ਤੇ ਇਸ ਦਰਦ ਇਹ ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਬੰਟਰ ਸੀ ਤੇ ਹੁਣ ਸਾਡੇ ਜਿਹੜੇ ਖੇਲ ਕੌਂਸਲ ਵਿਦਾ ਗ੍ਰੰਥੀ ਰੋਜ਼ ਨਿਕਲ ਕੋਸ਼ਿਸ਼ਾ ਤੁਹਾਨੂੰ ਤਾਂ ਵੀ ਅੰਡਰ ਟ੍ਰਾਇਲ ਹੈ